ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਨੀਸ਼ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ ਤੇ ਸੂਈ ਸਵਾਈ ਆ। ਬਾਕੀ ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਨਾਲ ਹੋਰ ਵੀ ਤੁਹਾਨੂੰ ਇੱਕ ਦੋ ਜਾਨਵਰ ਦਿਖਾਵਾਂਗੇ ਛੋਟੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਸ਼ੁਕਰ ਹੈ, ਤੁਸੀਂ ਸੁਣਾਓ? ਠੀਕ ਠਾਕ ਹੋ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਜੀ ਮਨੀਸ਼ ਹੈ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ। ਮੋਬਾਈਲ ਨੰਬਰ 8360101098, ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਉਣ ਤੋਂ ਪਹਿਲਾਂ ਹੀ ਮਾਲ ਵੇਚਤਾ ਜੀ?
ਹਾਂਜੀ, ਉਹ ਤੁਹਾਡੇ ਹੁੰਦੇ ਆ ਲਦਾਈਆਂ ਦੋ ਤੇ ਹੁਣ ਲਦਾਈਆਂ ਕਿ ਸਵੇਰੇ ਵੇਚ ਗਈ ਸੀ।
ਅੱਛਾ, ਉਤਰਾ ਚਾਰ ਪਾਉਣੀਆਂ ਸੀ ਅੱਜ ਨਾ।
ਚਾਰ ਨਗ, ਚਾਰ ਨਗ ਹੁਣ ਇਹੋ ਬਚੀ ਆ।
ਤੇ
ਇਹਦੀ ਵੀ ਫੋਨ ਤੇ ਕਿਸੇ ਨਾਲ ਅੱਧੀ ਪਚੱਧੀ ਗੱਲ ਹੋਈ ਸੀ ਤੇ ਹੁਣ ਵੇਖੋ ਜਿਹਦੇ ਕਰਮਾਂ 'ਚ ਹੋਏਗੀ ਪਾ ਦਿੰਦੇ ਆ।
ਅੱਛਾ, ਠੀਕ ਹੈ ਜੀ। ਤੇ ਉਦਣ ਵਾਲੀਆਂ ਤੇ ਵੇਚ ਹੀ ਗਈਆਂ ਸੀ ਹਨਾ?
ਹਾਂਜੀ, ਉਦਣ ਵਾਲੀ ਵੇਚੀ, ਉਸ ਤੋਂ ਬਾਅਦ ਹੀ ਵਿਕੀ ਜਾਣ ਡਿਆ ਮਾਲ ਲਗਾਤਾਰ ਹੀ ਵਿਕਣ ਡਿਆ।
ਅੱਛਾ, ਮਤਲਬ ਆਈ, ਹਾਂਜੀ,
ਮਾਲ ਸਾਫ ਸੁਥਰਾ ਹੁੰਦਾ, ਤੁਹਾਨੂੰ ਪਤਾ ਭਾਅ ਜਾਇਜ਼ ਹੁੰਦਾ ਵਾ ਤੇ ਵਿਕੀ ਜਾਂਦਾ ਮਾਲ, ਕਾਰੀ ਵੇਰੀ ਲਈ ਜਾਂਦੇ ਲੋਕ।
ਆਈ ਚਲਾਈ ਆਈ ਚਲਾਈ ਹੋਈ ਜਾਂਦੀ ਹਨਾ।
ਹਾਂਜੀ, ਬਿਲਕੁਲ।
ਤੇ ਹੁਣ ਜਿਹੜੀ ਆਹ ਵਾਲੀ ਗਾਂ ਵਾ, ਦੱਸ ਦਿਓ ਇਹਦੇ ਬਾਰੇ ਫਿਰ।
ਇਹ ਸਵੇਰੇ ਆਈ ਜੇ ਤੇ ਵੇਖ ਲਓ ਨਵਾਲੀ ਨਵੂਲੀ ਬਣੀ, ਉਦਾਂ ਹੀ ਮੇਰੀ ਵੀ ਭੱਜ ਨੱਠ ਚੱਲਦੀ ਰਹੀ।
ਅੱਛਾ, ਅੱਜ ਹੀ ਆਈ ਹੈ। ਠੀਕ ਆ।
ਤੇ ਇਹਦੇ ਮਗਰ ਹੈਗੀ ਵੀਰ ਜੀ ਵੱਛੀ, ਸੂਈ ਨੂੰ ਹੋਏ ਨੇ ਕੋਈ 2-2.5 ਮਹੀਨੇ ਤੇ ਘਰ ਵਾਲਿਆਂ ਬੱਚਾ ਨਹੀਂ ਦਿੱਤਾ ਜੇ।
ਅੱਛਾ, ਠੀਕ ਆ।
ਗਾਂ ਤੋਂ ਦੁੱਧ ਹੀ 12 ਕਿੱਲੋ, ਇੱਥੇ ਆ ਕੇ ਹੁਣ ਕੱਲ੍ਹ ਦੀ ਥੋੜ੍ਹਾ ਜਿਹਾ ਡਿੰਗਣ ਡਈ ਹੈ ਤੇ ਥੋੜ੍ਹਾ ਜਿਹਾ ਦੁੱਧ ਘਟੀ, ਹੁਣ ਉਹਨਾਂ 9 ਤੋਂ ਬਾਹਰ ਹੀ ਦੁੱਧ ਹੋਏਗਾ ਜੀ।
ਅੱਛਾ ਅੱਛਾ, ਠੀਕ ਹੈ,
ਹਾਂਜੀ, ਦੁੱਧ ਵੰਡ ਵੁੰਡ ਖਾਣ ਡਿਆ ਵੀ ਫੇਰ ਇਹਨੂੰ ਦੁੱਧ ਕਰ ਦੇਣਾ 12-13 ਕਿੱਲੋ ਜੀ।
ਠੀਕ ਆ।
ਤੇ ਬਾਕੀ ਵਿਖਾ ਦਿਓ ਨਸਲ ਜਾਤ ਵੇਖੋ।
ਮਤਲਬ ਵੱਛੀ ਨਾਲ ਦਿੱਤੀ ਨਹੀਂ ਉਹਨਾਂ ਨੇ ਕਿ?
ਵੱਛੀ ਦੇ ਪੈਸੇ ਜ਼ਿਆਦਾ ਮੰਗਦੇ ਸੀ, ਫਿਰ ਵਿਕਣੀ ਤੁਹਾਨੂੰ ਪਤਾ ਉੱਚਾ ਬੱਚੇ ਕਰਕੇ ਨਾ।
ਹਾਂਜੀ ਹਾਂਜੀ,
ਬਾਕੀ ਆਪ ਜਾਤ ਨਸਲ ਵੇਖੋ ਕਿੱਦਾਂ ਦੀ ਆ, ਪਿੱਠ ਪੁੜੇ ਦੀ ਠੰਡੀ ਸੀਲ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਉਹ ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਦਿਖਾ ਦਿਓ, ਦਿਖਾ ਦਿਓ। ਇਹ ਵੀ ਸੀਲਸ ਲੱਗ ਗਿਆ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ ਇਹਦੇ, ਕੋਈ ਗੱਲ ਹੀ ਨਹੀਂ।
ਹਾਂ, ਦੇਖ ਸਾਡੇ ਠੰਡੀ ਧੀਰੀ ਆ, ਕੋਈ ਗੱਲ ਨਹੀਂ ਆ।
ਚਵਾਈ ਚੂਈ ਵੀ ਇੱਕ ਨੰਬਰ ਦੀ ਆ, ਧਾਰ ਵੀ ਮਾਰ ਦਿੰਦੇ ਜੇ ਕਹਿੰਦੇ ਉਹਦੇ ਨਾਲ। ਹਾਂ, ਚਵਾ ਇੱਕ ਨੰਬਰ ਹੋਏਗਾ ਜੀ ਚੌਵਾਂ ਥਣਾਂ ਦਾ ਜੀ।
ਹਾਂ, ਦੇਖ ਸਾਡੇ ਸਾਫ ਜਵਾਬ ਆ ਜਿਹੜਾ। ਤੇ ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਹਾਂ, ਚੌਵਾਂ ਥਣਾਂ ਦੀ ਚਵਾਈ ਇੱਕ ਨੰਬਰ ਹੈ।
ਠੀਕ ਹੈ ਜੀ, ਚਲੋ ਫਿਰ ਖੋਲੋ, ਤੋਰ ਦਈਏ।
ਬਾਕੀ ਕੋਈ ਨਵਾਲੀ ਨਵੂਲੀ ਨਹੀਂ ਹੈ, ਬਹੁਤ ਲਿਸ਼ਕਣ ਲੁਸ਼ਕਣ ਵਾਲੀ, ਥੋੜਾ ਜਿਹਾ ਟਾਈਮ ਦੀ।
ਬਾਕੀ ਹੁਣ ਜਿਹੜੇ ਹਿਸਾਬ ਨਾਲ ਸਟਾਲੇ ਸਟੂਲੇ ਚੱਲ ਪਏ ਆ, ਦੁੱਧ ਨੇ ਚੰਗਾ ਭਰੀ ਜਾਣਾ ਵਾ।
ਹਾਂਜੀ, ਇੱਥੇ ਸਾਡੇ ਤੁਹਾਨੂੰ ਪਤਾ ਤੂੜੀ ਆ, ਥੋੜਾ ਜਿਹਾ ਡੰਗਰ ਮਰੋੜਾ ਖਾਂਦਾ ਤੂੜੀ ਤੇ ਆ ਕੇ ਨਾ।
ਇੱਕ ਬਾਕੀ ਇੱਥੇ ਵੀ ਜੀ ਉਹਨਾਂ ਦੇ ਸ਼ਹਿਰ ਦੇ ਵਿੱਚ ਥੋੜਾ ਵੈਸੇ ਵੀ ਪੱਠੇ ਕੱਦ ਕਾਠ ਦੀ ਚੰਗੀ ਆ।
ਬਾਕੀ ਜਾਤ ਨਸਲ ਚੰਗੀ ਆ ਪੂਰੀ, ਕੱਦ ਵੇਖ ਲਓ ਕਿੱਡਾ ਜੇ ਦਾ, ਬੇਲ ਬੂਲ ਦੀ ਵੱਡੇ ਪ੍ਰਿੰਟ ਦੀ ਸਾਫ।
ਇਹ ਆ ਵੀ ਜਿਹਨੇ ਗਾਂ ਤਿਆਰ ਕਰਨੀ ਆ ਉਹਦੇ ਲਈ ਚੰਗੀ ਆ।
ਇਹ ਲੱਖ ਰੁਪਏ ਦੀ ਇਹ ਤਿਆਰ ਹੋਈ ਬੱਚੀ ਦਿਖਾਓ ਮਗਰੋਂ ਲੇਵਾ ਲੂਆ।
ਬਾਕੀ ਜਦੋਂ ਤਾਜ਼ੀ ਸੂਈ ਹੋਊਗੀ ਦੁੱਧ ਇਹਨੇ ਉਦੋਂ ਚੰਗਾ ਕੱਢਿਆ ਹੋਣਾ।
ਦੁੱਧ ਤੇ ਹੁਣ ਵੀ ਇਹਨੇ ਆਏ ਨਾ, ਦਿਨ ਦੁੱਧ ਵਾਲੇ ਨੇ ਇਹਨਾਂ ਦੇ।
ਹਾਂਜੀ, ਇੱਕ ਵਾਰੀ ਲੈ ਜਾਓ ਉਧਰ ਨੂੰ, ਫੇਰ ਤੋਰ ਦੋ, ਲੈ ਜਾਓ ਬੰਦ।
ਬਾਕੀ ਕੱਦ ਕਾਠ ਦੀ ਚੰਗੀ ਆ, ਰੰਗ ਰੂਪ ਦੀ ਵੀ ਚੰਗੀ ਆ, ਮਿਲਕ ਮੇਨ ਵੀ ਚੰਗੀ ਲੱਗੀ ਆ।
ਬਹੁਤ ਚੰਗੀ ਆ, ਤਿਆਰ ਹੋਈ ਲੱਖ ਰੁਪਏ ਦੀ ਵੱਛੀ, ਕੱਦ ਕਾਠ ਵਾਲੀ, ਪ੍ਰਿੰਟ ਪ੍ਰੁੰਟ ਚੰਗਾ, ਉਦਾਂ ਵੀ ਵਹਿੜ ਆ, ਕੋਈ ਖੋਲਾ ਖਾਲਾ ਨਹੀਂ, ਲੇਵਾ ਲੇਵਾ ਦੀ ਬਣਤਰ ਬੁੰਤਰ ਚੰਗੀ, ਮੇਨ ਆ ਠੰਡੀ ਸੀਲ ਬਹੁਤ ਜ਼ਿਆਦੀ ਆ।
ਠੀਕ ਹੈ।
ਥੋੜਾ ਜਿਹਾ ਜੀ ਜਾਨ ਲੱਗ ਗਈ ਨਾ ਵੰਡ ਵੁੰਡ ਖਾਣ ਦਾ ਵੀ ਦੁੱਧ ਫੇਰ ਇਹਨੇ 10-12 ਕਿਲੋ ਕਰ ਜਾਣਾ ਖੁੱਲਾ ਡੁੱਲਾ ਹੀ।
ਮੁੱਲ ਫਿਰ ਇਹਦਾ ਹੁਣ?
ਮੁੱਲ ਹੁਣ ਛੋਟਾ ਜਿਹਾ ਕਰਾਂਗੇ, ਜੇ ਵੱਛੀ ਨਾਲ ਲਿਆਂਦੀ ਹੁੰਦੀ ਫਿਰ ਤਾਂ ਤੁਹਾਨੂੰ ਪਤਾ ਭਾਅ ਨਾਲ ਮਹਿੰਗੀ ਵਿਕਣੀ ਸੀ।
ਹਾਂਜੀ,
ਹਾਂਜੀ, ਤੇ ਵੱਛੀ ਘਰ ਵਾਲਾ ਨਹੀਂ ਦਿੱਤੀ ਤੇ ਇਸ ਕਰਕੇ ਤੁਹਾਨੂੰ ਹਾਂ ਅਸੀਂ ਫਿਰ ਵੱਛੀ ਦੇ ਹਿਸਾਬ ਨਾਲ ਵੀਰ ਜੀ ਉਸ ਹਿਸਾਬ ਨਾਲ ਲਾਈ ਨੇ, ਉੱਦਾਂ 10,000 ਰੁਪਏ ਚੁੱਕ ਕੇ ਦਿੰਦੇ ਸੀ ਤੇ ਵੱਛੀ ਤੁਹਾਨੂੰ ਪਤਾ ਫਿਰ ਵਿਕਣਾ ਤੇ ਤੁਹਾਨੂੰ ਪਤਾ ਦੁੱਧ ਹੀ ਆ।
ਇਹ ਵੀ ਤੁਹਾਨੂੰ ਵੀ ਫਿਰ ਉਸ ਹਿਸਾਬ ਨਾਲ ਮਿਲ ਗਈ ਆ। ਤੇ ਹੁਣ ਅੱਛਾ, ਹਾਂਜੀ
ਹੁਣ ਜੋ ਦੁੱਧ ਹੈਗਾ ਇਹ ਕੋਈ ਇਸ ਟਾਈਮ ਜੇ 2-4 ਦਿਨ ਰੁਕ ਗਈ ਤੇ ਅਗਲੀ ਵੀਡੀਓ 'ਚ ਪਾਵਾਂਗੇ 12-14 ਕਿਲੋ ਕਰਕੇ ਦੁੱਧ ਦੇ ਥੱਲੇ।
ਹਾਂਜੀ, ਠੀਕ ਹੈ ਜੀ।
ਹਾਂ, ਇਹ ਜੀ ਜਾ ਨਹੀਂ ਚੰਗੀ ਤਰ੍ਹਾਂ ਲਾਇਆ ਨੇ, ਗੱਭਣ ਦੀ ਆ। ਤੇ ਹੁਣ ਜਿਹੜਾ ਮੁੱਲ ਕਰਨਾ ਵਾ ਤਾਂ ਜਾਇਜ਼ ਜਿਹਾ ਹੀ ਕਰਾਂਗੇ। ਮੁੱਲ ਦੇ ਦਈਏ ਤੇ 40,000 ਦੀ।
40 ਤੇ ਜ਼ਿਆਦਾ ਹੋ ਜਾਣਾ ਜੀ,
ਵੈੜ ਵੇਖ ਲਓ ਕਿੱਡੀ ਆ, ਲੱਖ ਰੁਪਏ ਦੀ ਤਿਆਰ ਹੋਣੀ ਜੇ ਵੱਛੀ।
ਜਾਇਜ਼ ਜੀ ਗੱਲ ਕਰੋ ਆਪ ਹੀ।
ਦੇ ਦਾਂਗੇ 36,000 ਦੀ ਦੇ ਦਈਏ,
34 ਦੇ ਦਿਓ,
34 ਦੀ ਦੇ ਦਈਏ, ਚਲੋ 33 ਦੀ ਦੇ ਦਾਂਗੇ, 1000 ਹੋਰ ਛੱਡ ਦਾਂਗੇ।
32 ਦੀ ਜਾਣ ਤੋਂ ਕੁਛ ਨਹੀਂ, ਜਾਣ ਤੋਂ 32।
ਚਲੋ 32 ਦੀ ਜੈਸ ਨੂੰ ਹੀ ਹੋਣੀ ਜੇ ਹੁਣ, ਛੋਟ ਛਾਟ ਉਹ 'ਚ ਹੋਏਗੀ ਮਾੜੀ ਮੋਟੀ, ਬਾਕੀ ਗਾਂ ਚੰਗੀ ਜੇ, ਸਿਰਫ ਆਫਰ ਹੀ ਜੇ ਅੱਜ ਲਾਸਟ ਪੀਸ ਬਚਿਆ ਵਾ, ਇਹ ਆਫਰ ਹੀ ਜੇ।
ਠੀਕ ਆ। ਅੱਛਾ, ਇਹ ਲਾਸਟ ਪੀਸ ਆ ਜੇ ਲੈ ਗਿਆ ਲੈ ਗਿਆ ਜਿਹੜਾ।
ਇਹ ਆਫਰ ਹੀ ਜਿਹੜਾ ਲੈ ਗਿਆ ਤੇ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਬਾਕੀ ਸਿੱਧੀ ਆ ਗਾਂ ਪੂਰੀ ਆਈ ਪਿੱਛੇ ਚੰਗੀ ਜਗ੍ਹਾ।
ਬਾਕੀ ਬਿਲਕੁਲ ਕੁਆਲਿਟੀ ਵਾਲੀ ਹੈ, ਵੇਖੋ ਮੈਂ ਸਿੱਧੀ ਸੁੱਧੀ ਠੰਡੀ ਇੰਨੀ ਹੈ, ਭਾਵੇਂ ਜਿੰਨੀ ਵਾਰੀ ਮਰਜ਼ੀ ਥੱਲੇ ਬਹਿ ਜਾਓ ਜੀ।
ਹੋਰ ਵੀ ਵੇਚਣਾ ਕੋਈ?
ਹਾਂਜੀ, ਹੋਰ ਬੱਕਰੇ ਵਿਖਾਲ ਦਿਓ, ਜੇ ਕੋਈ ਸ਼ੌਂਕੀ ਵੀਰ ਹੈ ਤੇ ਦੇ ਦਾਂਗੇ।
ਹੋਰ ਵੇਚਣੀ ਕੋਈ? ਅੱਛਾ, ਬੱਕਰੇ ਵੀ ਕਹਿੰਦੇ ਦੇ ਦਾਂਗੇ। ਬੱਕਰੇ ਜੇ ਤਿੰਨੇ ਹੀ?
ਹਾਂਜੀ, ਇੱਕ ਆਹ ਪੀਸ ਜੀ, ਇਹ ਦੋ ਪਰੇ ਬੱਝੇ ਜੀ,
ਅੱਛਾ, ਦੋ ਉਧਰ ਬੱਝੇ, ਉਹ ਵੀ ਦਿਖਾ ਦਈਏ ਤੁਹਾਨੂੰ। ਇੱਕ ਉਹ ਤੁਹਾਨੂੰ ਦਿਖਾਤਾ ਵਾ।
ਇਹ ਲੱਗੇ ਤੂੜੀ ਤੇ ਜੇ ਵਧੀਆ ਜੀ। ਇੱਕ ਆਹ ਜੇ ਪੀਸ, ਅਰੇ ਪੁੱਤ, ਇੱਕ ਆਹ ਵੀ ਹੈ, ਇੱਕ ਆਹ ਜੇ ਸ਼ੇਰ।
ਇਹ ਤੂੜੀ ਤਾੜੀ ਖਾਂਦੇ ਆ। ਆ ਵੀ ਬੱਕਰਾ ਹੀ ਆ, ਇੱਕ ਆ ਜੇ ਬੱਕਰਾ। ਠੀਕ ਹੈ ਜੀ।
ਹਾਂਜੀ, ਸਭ ਆਹ ਵੇਖ ਲਓ, ਤੂੜੀ ਜੀ ਮੂੰਹ ਡਾਇਆ ਜਨਾ, ਇੱਥੇ ਕਿਹੜੇ ਪੱਠੇ ਪਏ ਨੇ, ਤੂੜੀ ਉਹ ਖਾਂਦੇ ਜੀ।
ਤੂੜੀ ਤਾੜੀ ਤਾਂ ਇਹ ਖਾਣ ਇੱਥੇ। ਹਾਂਜੀ, ਠੀਕ ਹੈ।
ਹਾਂਜੀ
ਤੇ ਬਾਕੀ ਆਪਣੀ ਤਸੱਲੀ ਕਰੋ ਤੇ ਵਿੱਚ ਆ ਕੇ ਖੜੋ।
ਬਿਲਕੁਲ ਜੀ, ਸੂਈ ਸਵਾਈ ਆ ਮੇਰਾ ਵੀਰ, ਜਿੰਨਾ ਦੁੱਧ ਹੈਗਾ ਇੱਥੇ ਆਪਣੀ ਦੋ ਡੰਗ ਤਿੰਨ ਡੰਗ ਤਸੱਲੀ ਕਰ ਲੇ।
ਹਾਂਜੀ ਹਾਂਜੀ,
ਠੀਕ ਹੈ ਜੀ, ਥਣਾਂ ਦੀ ਆਪਣੀ ਗਰੰਟੀ ਆ। ਬਾਕੀ ਦੁੱਧ ਆਪਣਾ ਮੇਰਾ ਵੀਰ ਇੱਥੇ ਚੋਲੇ ਜਿੰਨਾ ਦੱਸਿਆ, ਠੀਕ ਹੈ ਨਾ, ਅੱਗੋਂ ਸੇਵਾ ਅਗਲੇ ਦੀ ਵਧਾ ਲੇ ਘਟਾ ਲੇ, ਉਹਦੀ ਜ਼ਿੰਮੇਵਾਰੀ।
ਠੀਕ ਹੈ ਜੀ।